ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਦੀ ਵੀਡੀਓ ਪਿੰਡ ਡਰੋਲੀ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ, ਤਿੰਨੇ ਸੂਏ ਸਵਾਏ ਆ। ਬਾਕੀ ਤੁਸੀਂ ਆ ਸਕਰੀਨ ਤੇ ਵੇਖ ਹੀ ਰਹੇ ਆ। ਇੱਕ ਨੂੰ ਤਾਂ ਥੋੜਾ ਸਮਾਂ ਹੀ ਹੋਇਆ ਸੂਈ ਨੂੰ, ਜੇਰ ਪੈਣੀ ਹਜੇ ਬਾਕੀ ਹੈ। ਆ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ ਤਿੰਨ ਵਹਿੜਾਂ, ਤਿੰਨੇ ਸੂਈਆਂ ਸਵਾਈਆਂ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਤਿੰਨਾਂ ਨਗਾਂ ਦੀ ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਂ ਕੁਲਦੀਪ ਸਿੰਘ ਜੀ, ਪਿੰਡ ਰੋਲੀ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਨੰਬਰ ਆਪਣਾ ਹੈਗਾ 9914065491, 9914065491।
ਕਿੰਨਵਾਂ ਸੂਆ ਬਾਈ ਇੱਕ ਨੰਬਰ ਦਾ?
ਇਹ ਦੂਜਾ ਸੂਆ ਸੂਈ ਹੈ ਜੀ।
ਸੂਈ ਨੂੰ ਸਮਾਂ?
ਸਮਾਂ ਦਾ ਜੇ ਹੋ ਗਿਆ ਹੁਣ 40 ਮਿੰਟ ਹੋ ਗਏ ਜੀ, 35-40 ਮਿੰਟ।
ਕਿੰਨਾ ਕੁ ਦੁੱਧ ਪਿਆ ਜੂ?
ਹਿਸਾਬ ਲਾ ਲਓ ਕਿ ਦੁੱਧ ਮੰਨ ਲਾ 4 ਕਿਲੋ ਕੱਢਤਾ ਜੀ, ਬੱਚੇ ਨੂੰ ਪਿਆਤਾ।
ਠੀਕ ਹੈ।
ਹਾਂ, ਬੈਠਾ ਨਹੀਂ ਜਾਂਦਾ ਸੀਗਾ।
ਤੁਹਾਡੇ ਹਿਸਾਬ ਨਾਲ ਦੁੱਧ ਕਿੰਨਾ ਕੱਢ ਜੂ?
25-26 ਕਿਲੋ ਪਹਿਲੇ ਸੂਏ ਰਿਕਾਰਡ ਆ ਜੀ ਇਹਦਾ।
ਠੀਕ ਹੈ ਜੀ।
ਬਾਕੀ ਪਲੀ ਭਲਾਈ ਬਹੁਤ ਆ, 20-22 ਕਿਲੋ ਗਰਮੀ ਆ, ਕੱਢ ਦੇ ਬਹੁਤ ਹੁੰਦਾ ਜੀ।
ਹਾਂ, ਇਹ ਤਾਂ ਹੈ।
ਐਵੇਂ ਝੂਠ ਜੇ ਮਾਰੀ ਜਾਣੇ ਕੋਈ ਫਾਇਦਾ ਨਹੀਂ, ਤੇ ਪਰ ਦੁੱਧ ਕੱਢੂਗੀ ਜੀ ਜਿੰਨਾ 25-26 ਕਿਲੋ ਮਾਲਕ ਨੇ ਕਿਹਾ ਨਾ, ਕੱਢੂਗੀ ਨਾ।
ਬੱਚਾ ਮਗਰ ਕੀ ਬਾਈ?
ਮਗਰ ਵੱਛੀ ਹੈ ਜੀ, ਵੱਛੀ ਬਾਹਲੀ ਟੌਪ ਦੀ ਆ।
ਠੀਕ,
ਮਾਲਕਾਂ ਨੇ ਕਿਹਾ ਸੀ ਟੀਕਾ ਬੜੇ ਸਿਰੇ ਦਾ ਭਰਾਇਆ ਜੀ।
ਸਹੀ ਹੈ।
ਹਾਂਜੀ,
ਕੱਢੀਏ ਬਾਹਰ ਨੂੰ। ਦੋਸਤੋ, ਬੱਚਾ ਮਗਰ ਵੱਛੀ, ਫੀਮੇਲ ਕਾਫ ਬਛੜੀ। ਬੱਚਾ ਵੀ ਤੁਹਾਨੂੰ ਬਾਅਦ ਚ ਵਿਖਾ ਦੇਣਾ। ਬਾਈ ਦੱਸਦਾ ਕਿ ਜਿਨ੍ਹਾਂ ਤੋਂ ਲਈ ਉਹ ਦੱਸਦੇ ਕਿ ਸੀਵਨ ਚੰਗਾ ਲਵਾਇਆ ਵਾ। ਬਾਕੀ ਵੱਛੀ ਦੇ ਦਰਸ਼ਨ ਤੁਹਾਨੂੰ ਕਰਾ ਦੇਣਾ, ਪਹਿਲਾਂ ਵੈੜ ਵਿਖਾ ਦਈਏ ਤੋਰ ਕੇ। ਆ ਤੁਸੀਂ ਬੱਚਾ ਵੇਖ ਹੀ ਲਓ ਪਹਿਲਾਂ। ਪਿੰਕ ਨੋਜ਼ ਵਾਲੀ ਹੈ, ਚਿੱਟੇ ਰੰਗ ਦੀ ਵੱਛੀ ਹੈ, ਵਿੱਚ ਬਲੈਕ ਕਲਰ ਦੇ ਮੋਟੇ ਮੋਟੇ ਗਿਣਤੀ ਕਿਤੇ ਡੱਬ ਹੈ। ਪਿੰਕ ਨੋਜ਼ ਵਾਲੀ ਵੱਛੀ, ਦੂਜੇ ਸੂਏ ਬਾਈ ਕਹਿੰਦਾ ਸੂਈ ਹੈ। 25 ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆਜੂ, ਪਰ ਗਰਮੀ ਆ, ਬਾਈ ਕਹਿੰਦਾ 20-22 ਕਿਲੋ ਵੀ ਦੁੱਧ ਬਹੁਤ ਹੁੰਦਾ। ਗੱਲ ਇਹ ਵੀ ਸਹੀ ਹੈ, 20-22 ਕਿਲੋ ਦੁੱਧ ਬਹੁਤ ਬਣ ਜਾਂਦਾ। 20-22 ਕਿਲੋ ਤਾਂ ਬਾਈ ਦੱਸਦਾ ਦਰਮਿਆਨੀ ਸੇਵਾ ਤੇ ਹੀ ਪਿਆ ਦੇਣਾ ਕਰਮ ਵਾਲੀ ਨੇ। ਹਵਾਨਾ ਬਹੁਤ ਸੋਹਣਾ, ਵੱਡਾ, ਜ਼ਬਰਦਸਤ ਤਿਆਰ ਕੀਤਾ ਹੋਇਆ, ਪੱਟਾਂ 'ਚ ਫਸਿਆ ਪਿਆ, ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਵਜਨ ਵਜਨ ਬਹੁਤ ਹੈ। ਚਿੱਟੇ ਰੰਗ ਦੀ ਵਹਿੜ ਆ, ਵਿੱਚ ਕਾਲੇ ਰੰਗ ਦੇ ਗਿਣਤੀ ਕਿਤੇ ਮੋਟੇ ਰੰਗ ਦੇ ਡੱਬ ਆ। ਥਣ ਸੋਹਣੇ, ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। 4 ਕਿਲੋ ਹਵਾਨੇ 'ਚੋਂ ਬਾਈ ਦੱਸਦਾ ਬੌਲੀ ਕੱਢ ਲਈ ਆ।
ਬਾਕੀ ਸੀਲ ਸਾਊ ਬਥੇਰੀ ਹੈ ਜੀ।
ਸੀਲ ਸਾਊ ਬਹੁਤ ਆ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। 40-45 ਕੁ ਮਿੰਟ ਹੋਏ ਆ ਬਾਈ ਕਹਿੰਦਾ ਸੂਈ ਨੂੰ, ਲੜ ਤੁਰਿਆ ਹੋਇਆ, ਜੇਰ ਪੈਣੀ ਹਜੇ ਬਾਕੀ ਆ। ਹੋਰ ਅੱਧੇ ਕੁ ਘੰਟੇ ਜਾਂ ਘੰਟੇ ਖੰਡ ਤੇ ਕਰ ਜਦੋਂ ਰੱਜ ਰੁੱਜ ਕੇ ਪੱਠਿਆਂ ਨਾਲ ਬਹਿ ਗਈ, ਜੇਰ ਕਰਮ ਵਾਲੀ ਨੇ ਸਿੱਟ ਦੇਣੀ ਆ।
ਦੂਸਰੀ ਸਾਈਡ ਤੋਂ ਵੀ ਵੇਖ ਲਓ, ਭਾਵੇਂ ਅਗਲਾ ਹੱਥੀਂ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ। ਥਣ ਦੇ ਸਾਈਜ਼ ਪੂਰੇ ਸੋਹਣੇ। ਅਗਾੜੀ 'ਚ ਵੀ ਦੁੱਧ ਚੰਗਾ, ਮੂਹਰਲੇ ਥਣ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਬੱਚਾ ਮਗਰ ਬਹੁਤ ਚੰਗਾ, ਪਿੰਕ ਨੋਜ਼ ਵਾਲੀ ਵੱਛੀ ਆ।
ਮਾਂ ਨਾਲੋਂ ਜੀ ਇਹਦਾ ਮੁੱਲ ਜ਼ਿਆਦਾ ਹੋਊਗਾ, 5 ਮਹੀਨਿਆਂ ਦੀ ਦਾ ਮੁੱਲ ਪਊਗਾ ਜੀ।
ਸਹੀ ਹੈ।
4-5 ਮਹੀਨੇ ਦੁੱਧ ਪਿਆ ਦੇਵੇ, 4-5 ਮਹੀਨਿਆਂ ਦਾ ਦੁੱਧ ਮੁੱਲ ਪਊਗਾ।
ਸਹੀ ਗੱਲ ਹੈ।
ਦੇਖਿਆ ਜੀ ਥਣ ਵੇਲੋ ਜੰਮਦੀ ਨੂੰ ਕਿਉਂ ਜੇ ਲੱਗੇ ਜੀ, ਹੈ ਗੁਲਾਬੀ ਮੋਟੇ ਨਾਲ ਲੱਗੇ ਜੀ।
ਗੁਲਾਬੀ ਮੋਟੇ ਥਣ। ਜਾਇਜ਼ ਜਿਹਾ ਮੁੱਲ ਬਾਈ ਕੁਲਦੀਪ
ਹੈਂ 65,000 ਦੀ ਦੇ ਦੇਂਗੇ ਜੀ।
65,000 ਦੀ।
ਹਾਂਜੀ,
ਦੋਸਤੋ ਬਿਲਕੁਲ ਜਾਇਜ਼ ਜੀ ਡਿਮਾਂਡ ਆ, 65,000 ਦੀ ਬਾਈ ਕਹਿੰਦਾ ਵੈਟ ਦੇ ਦਿਆਂਗੇ। ਦੁੱਧ ਤਾਂ 25-26 ਕਿਲੋ ਪਿਆ ਜੂ, ਪਰ ਤੁਸੀਂ 20-22 ਕਿਲੋ ਮੰਨ ਕੇ ਲੈ ਜਾਓ।
ਖੁੱਲਾ ਜੀ 25-26 ਕਿਲੋ ਐਨੇ ਨਾ ਪਿਆ ਤਾਂ ਫੇਰ ਨਹੀਂ ਪਿਆਉਂਦੀਆਂ ਜੀ।
ਹਾਂ
ਓਏ ਫੇਰ ਨਾ ਪਿਆ ਤਾਂ, ਪਰ 20-22 ਕਿਲੋ ਆਪਣੇ ਵੱਲੋਂ 20 ਮੰਨਣ 15 ਮੰਨਣ ਲੈ ਜਾਂਦੀ ਆ।
<laughs> ਸਹੀ ਹੈ।
ਏਡੇ ਏਡੇ ਹਵਾਨੇ ਵਾਲੀਆਂ, ਇੰਨੇ ਇੰਨੇ ਚੰਗੇ ਢਾਂਚੇ ਵਾਲੀਆਂ ਜੇ 25-26 ਨਹੀਂ ਕੱਢ ਦਿੰਦਾ ਫਿਰ ਕਾਹਦਾ ਕੱਢਣਾ ਜੀ।
ਹਾਂ ਜੇ ਇਹਨੇ ਨਲਕੇ ਤੇ ਮੋਟਰ ਲਾਈ ਫਿਰ ਲਾਉਣੀ ਕਿਹਨੇ ਆ?
ਹਾਂ ਹਾਂ, ਬਾਕੀ ਆਪਾਂ ਨੂੰ ਹੁਣ ਲੋਕ ਕਹਿਣ ਲੱਗ ਪਏ ਨਲਕੇ ਤੇ ਮੋਟਰ ਲਾਉਂਦਾ, ਨਲਕੇ ਤੇ ਮੋਟਰ ਲੱਗਦੀ ਹੈ ਜੀ। ਮੈਂ ਲੈਣਾ ਥਣ ਥੋੜਾ ਜਿਹਾ ਚੰਗਾ ਹੱਥ ਦੀ ਚਵਾਈ ਵਾਲਾ, ਇਹ ਤਾਂ ਨਲਕੇ ਤੇ ਮੋਟਰ ਲੱਗਦੀ ਹੈ ਨਾ।
ਹੂੰ ਹੂੰ 2 ਨੰਬਰ ਤੇ ਆ ਜਾਈਏ।
2 ਨੰਬਰ ਪਰਸੋਂ ਸੂਪੀ ਸੀਗੀ, ਮਗਰੇ ਦੇ ਬੱਚਾ ਜੀ ਸਾਹਮਣੇ।
ਠੀਕ ਹੈ ਦੋਸਤੋ, ਮਗਰ ਮੇਲ ਕਾਫ ਹੈ
ਹਾਂ, 13-14 ਕਿਲੋ ਦੇ ਵਿੱਚ ਹੈ ਜੀ ਬੋਲਾ ਖੁੱਲਾ ਜੀ, ਭਾਵੇਂ 2 ਡੰਗ 3 ਡੰਗ ਤਸੱਲੀ ਕਰ ਲਓ ਨਾ।
ਇਸ ਟਾਈਮ ਹੈਗਾ। ਕਿੰਨਾ ਕੱਢ ਜੂ?
ਵੇਖ ਲਓ 13-14 ਕਿਲੋ ਹੋਣਾ ਜੀ, ਜੀ ਗਰਮੀ ਦੇ ਹਿਸਾਬ ਨਾਲ 17-18 ਕਿਲੋ ਪਿਆ ਦੇਵੇ ਤਾਂ ਮੈਂ ਤਾਂ ਕਹਿੰਦਾ ਬਹੁਤ ਹੁੰਦਾ ਜੀ।
ਹਾਂ ਸਹੀ ਗੱਲ ਹੈ, ਕੱਢੀਏ ਬਾਹਰ ਨੂੰ।
ਹੂੰ
ਪਰਸੋਂ ਦੀ ਸੂਈ ਹੈ, ਮਗਰ ਵੱਛਾ ਆ ਭੂਰਾ ਜਾ ਕੇ ਡੱਬਾ ਆ, ਡੱਬਾ ਬੱਚਾ 2 ਨੰਬਰ ਦਾ ਆ, 3 ਨੰਬਰ ਦਾ।
ਡੱਬਾ ਜੀ ਇਹਦਾ ਡੱਬਾ,
ਪਰਸੋਂ ਦੀ ਸੂਈ ਥੱਲੇ 13-14 ਕਿਲੋ ਬਾਈ ਕਹਿੰਦਾ, 13-14 ਕਿਲੋ ਖੁੱਲਾ ਬੋਲਾ ਬਾਈ ਕਹਿੰਦਾ ਤਿਆਰ ਹੈ, ਜਿਹਦੇ ਪਸੰਦ ਆਊਗੀ। ਸੂਈ ਸਵਾਈ ਹੈਗੀ, ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ ਭਰਾਵੋ, ਸੂਇਆ ਸਵਾਇਆ ਪਸ਼ੂ ਹੈ, 2 ਟਾਈਮ ਚੋ ਕੇ ਲੈ ਲਓ, ਭਾਵੇਂ 4 ਟਾਈਮ ਚੋ ਕੇ ਲੈ ਲਓ, ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ, ਖੇਚਲ ਕਰ ਲਿਆ ਕਰੋ, ਆ ਜਾਇਆ ਕਰੋ, ਆਪਦੀ ਚੋ ਕੇ ਲੈ ਜਾਇਆ ਕਰੋ। 16-17 ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪਿਆ ਜੂ, ਬਾਹਲਾ ਤਾਂ ਆਪਾਂ ਕਹਿੰਦੇ ਨਹੀਂ। ਬਾਕੀ ਜਿਹੜੀ ਪਰਸੋਂ ਦੀ ਸੂਈ 13-14 ਕਿਲੋ ਬੌਲੀ ਚਵਾਈ ਜਾਂਦੀ ਹੈ, 16-17 ਚੋਣ ਦਾ ਹੱਕ ਵੀ ਬਣਦਾ। ਬਾਕੀ ਦੁੱਧ ਦੇਣਾ ਸੇਵਾ ਨੇ ਆ, ਜੇ ਜਾ ਕੇ ਸੇਵਾ ਨਾ ਕੀਤੀ ਫਿਰ ਜਿੰਨਾ ਅੱਜ ਬੌਲਾ ਹੈਗਾ ਉਨਾ ਵੀ ਨਹੀਂ ਦੇਣਾ ਇਹਨੇ। ਵੀਡੀਓ ਬਣਾਉਣ ਦਾ ਸਮਾਂ 12:59 ਦਾ, 1 ਮਿੰਟ ਰਹਿ ਗਿਆ, ਦੁਪਹਿਰੇ ਵੀਡੀਓ ਬਣਾ ਰਹੇ ਆ।
ਬਾਕੀ ਸੀਲ ਸਾਊ ਆ ਜੀ ਹੈ ਨਾ।
ਸੀਲ ਸਾਊ ਬਹੁਤ ਆ, ਥਣ ਪੂਰਾ ਚੰਗਾ ਕਿੱਲ ਵਾਲਾ, ਮੋਟਾ ਹੱਥ ਦੀ ਚਵਾਈ ਵਾਲਾ ਕਾਲਾ ਥਣ ਹੈ।
ਲੈ ਥਣ ਥਣ ਬਹੁਤ ਟੌਪ ਦੇ ਲੱਗੇ ਜੀ, ਚਵਾਈ ਵੀ ਐ ਗੰਨੇ ਵਰਗੀ ਹੈ ਜੀ, ਮੋਟੀ ਚਵਾਈ ਹੋਊਗੀ ਹਨਾ।
ਠੀਕ ਹੈ, ਜਾਇਜ਼ ਮੁੱਲ
ਇਹਦਾ 57,000 ਦੀ ਦੇ ਦਿਆਂਗੇ ਜੀ।
57,000 ਦਾ।
ਹਾਂਜੀ, ਕਰ ਦਿਆਂਗੇ ਮਾਨ ਤਾਨ, ਕੋਈ ਨਹੀਂ।
ਠੀਕ ਹੈ ਦੋਸਤ, ਸਹੀ ਹੈ। 57,000 ਚੋਂ ਬਾਈ ਕਹਿੰਦਾ ਮਾਨ ਤਾਨ ਕਰ ਦਿਆਂਗੇ। 1 ਨੰਬਰ 65,000 ਚੋਂ ਕਰ ਦਿਆਂਗੇ, 2 ਨੰਬਰ 57,000 ਚੋਂ, 3 ਨੰਬਰ ਬਾਈ।
3 ਨੰਬਰ ਵੀ ਹੋਊਗਾ ਜੀ, ਮੈਨੂੰ ਰਾਤ ਸੂਈ ਸੀ, ਤੇ ਰਾਤ ਵੀ ਮੈਂ ਕੱਢਦਾ ਸੀਗਾ 10 ਕੁ ਵਜੇ ਦੁੱਧ 5 ਕਿਲੋ, 7 ਕਿਲੋ, 6.5 7 ਕਿਲੋ ਤੜਕੇ ਕੱਢਤਾ ਸੀਗਾ।
ਠੀਕ ਹੈ, ਸਹੀ ਹੈ ਜੀ।
12 ਕਿਲੋ ਮੰਨ ਲੈਣ ਜੀ, ਬਾਹਲਾ ਨਾ ਮੰਨਣਾ। ਤੇ ਦੁੱਧ ਆਈ ਵੀ 25-26 ਕਿਲੋ ਹੀ ਥੱਲੇ ਦਾ ਸੈੱਟ ਹੋਇਆ ਹਨਾ, 20 ਕਿਲੋ ਦੁੱਧ ਦੇ ਦੇਵੇ, ਮੈਂ ਤਾਂ ਕਹਿੰਦਾ ਚੰਗੀ ਗੱਲ ਹੈ।
ਠੀਕ ਹੈ ਜੀ। ਸੂਈ ਨੂੰ ਸਮਾਂ ਜੇਰ ਪੈ ਗਈ।
ਸਮਾਂ ਰਾਤ ਸੂਈ ਹੈ ਜੀ। ਹਾਂਜੀ, ਜੇਰ ਦੀ ਇਹਦੀ ਵੀ ਗਾਰੰਟੀ, ਉਹਦੀ ਵੀ ਗਾਰੰਟੀ। ਉਹ ਜਦੋਂ ਬਹਿ ਗਈ ਤੇ ਜੇਰ ਪੈ ਜੂਗੀ ਜੀ।
ਸਹੀ ਹੈ, ਕੱਢੀਏ ਬਾਹਰ ਨੂੰ। ਦੋਸਤੋ 2 ਨੰਬਰ ਦੀ ਵੀ ਬਾਈ ਕਹਿੰਦਾ ਜੇਰ ਪੈ ਗਈ ਆ, 3 ਨੰਬਰ ਦੀ ਵੀ ਪੈ ਗਈ ਹੈ, 1 ਨੰਬਰ ਦੀ ਹਜੇ ਪੈਣੀ ਆ ਕਿਉਂਕਿ 35-40 ਮਿੰਟ ਹੋਏ ਆ ਸੂਈ ਨੂੰ, ਜਦੋਂ ਬਹਿ ਗਈ ਪੈ ਜਾਣੀ ਆ। ਮਗਰ 1 ਨੰਬਰ ਦੇ ਵੱਛੀ, ਦੋਵਾਂ ਨੰਬਰਾਂ ਦੇ ਮਗਰ 2 ਤੇ 3 ਨੰਬਰ ਦੇ ਮਗਰ ਵੱਛੇ। ਹੁਣ ਕਿੰਨਾ ਹੋਊ ਬੋਲਾ ਬਾਈ?
ਇੱਥੇ ਲਈ 12 ਕਿਲੋ ਮੰਨ ਲੈਣ ਜੀ, ਤੜਕੇ 7 ਕਿਲੋ ਕੱਢਿਆ ਅੰਦਾਜ਼ਾ।
12 ਕਿਲੋ ਬਾਈ ਕਹਿੰਦਾ ਬੋਲਾ ਇਸ ਟਾਈਮ ਹੋਊ, ਸਵੇਰ 7 ਕਿਲੋ ਕੱਢਿਆ, 20 ਕਿਲੋ ਮੰਨ ਕੇ ਬਾਈ ਕਹਿੰਦਾ ਅਗਲਾ ਸੌਦਾ ਕਰ ਲੇ। 20 ਕਿਲੋ ਦੁੱਧ ਵੀ ਬਹੁਤ ਹੁੰਦਾ।
ਬਾਕੀ ਐਡੀ ਨਾ ਜੇ ਢੱਟੇ ਜਿੱਡੀ ਵੈੜ ਆ ਜੀ, ਇਹਨੇ ਨਾ ਦਿੱਤਾ ਜੀ, ਫਿਰ ਕਿਹੜੀ ਦਊਗੀ ਜੀ।
ਦੋਸਤੋ ਢੱਟੇ ਵਰਗੀ ਬਾਈ ਕਹਿੰਦਾ, ਵਜਨ ਵਜਨ ਬਹੁਤ ਹੈ। ਬਾਕੀ 1 ਵਜੇ ਵੀਡੀਓ ਬਣਾ ਰਹੇ ਆ ਦੁਪਹਿਰੇ, ਸ਼ਾਮ ਦੀ ਚਵਾਈ 'ਚ 5 ਘੰਟੇ ਹਜੇ ਪਏ ਆ। ਹਵਾਨੇ ਸਾਰੀਆਂ ਦੀ ਸੋਹਣੇ ਵੱਡੇ ਆ ਕਿਉਂਕਿ ਸਾਰੀਆਂ ਚੰਗੇ ਦੁੱਧ ਵਾਲੀਆਂ, ਸੀਲ ਸਾਊ ਸਾਰੇ ਹੀ ਫੁੱਲ ਆ।
ਬਾਕੀ ਸੀਲ ਸਾਊ ਆ ਜੀ। ਹਾਂ, ਆ ਸਿੰਗ ਆ, ਇਹ ਸਿੰਗ ਨਾ ਨਾ ਹੁੰਦੇ ਤੇ ਲੱਖੋਂ ਬਾਹਰ ਮੁੱਲ ਆਉਣਾ ਸੀ ਹੋਰ ਕਿਸੇ ਦਾ।
ਸਹੀ ਹੈ,
ਜਿੱਧਰ ਨੂੰ ਕਹਿੰਦੇ ਸਿੰਗ ਫੜ ਕੇ ਉਧਰ ਨੂੰ ਕਹਿੰਦੀ ਆ ਚੱਲ ਕਰ ਲਓ ਕੋਈ ਨਾ। ਹੈਂ, ਠੰਡੀ ਸੀ ਲਾ ਬਾਕੀ।
ਜਾਇਜ਼ ਮੁੱਲ।
ਹੈਂ, ਇਹ ਵੀ 57 ਦੀ ਦੇ ਦੂੰਗਾ ਜੀ।
ਇਹ ਵੀ 57 ਦੀ।
ਹਾਂ,
ਦੋਸਤੋ 2 ਨੰਬਰ ਵੀ 57,000 ਦੀ, 3 ਨੰਬਰ ਵੀ 57,000 ਦੀ। ਇਹ ਤਿੰਨ ਵਹਿੜਾਂ ਬਾਈ ਦੀਆਂ ਸੇਲ ਆ, ਤਿੰਨੇ ਤਾਜ਼ੀਆਂ ਸੂਈਆਂ ਸਵਾਈਆਂ।
ਭਾਵੇਂ ਕੋਈ ਵਪਾਰ ਆਤੇ ਲੈ ਜਾਏ ਜੀ, ਖੁੱਲਾ ਮਾਨਤਾਨ ਕਰ ਦਾਂਗੇ, ਖੁੱਲੀ ਕਮਾਈ ਦੇ ਜਾਣੀਆਂ।
ਠੀਕ ਆ,
5-7 ਦਿਨ ਸਾਂਭ ਕੇ ਜਿੰਨੇ ਮਰਜ਼ੀ ਰੁਪਈਏ ਵੱਟ ਲਵੇ ਦੁੱਧ ਤੇ ਲਿਆ ਕੇ।
ਸਹੀ ਆ। ਦੋਸਤੋ ਦੁੱਧ ਤੇ ਲੈ ਕੇ ਬਾਈ ਕਹਿੰਦਾ ਵਧੀਆ ਕਮਾਈ ਦੇ ਜਾਣਗੀਆਂ ਕਿਉਂਕਿ ਹਜੇ ਤਾਂ ਤਾਜ਼ੀਆਂ ਸੂਈਆਂ ਬੌਲੇ 'ਚ ਹੈ। ਇਹ ਤਿੰਨ ਪਸ਼ੂ ਬਾਈ ਦੇ ਸੇਲ ਹੈ ਤੇ
ਬਾਕੀ ਜੀ ਭੂਰ ਛਿੱਟੇ ਦੀ ਘਰ ਤੱਕ ਗਾਰੰਟੀ ਆ, ਕਿਸੇ ਪਸ਼ੂ ਦੀ ਗੰਢ ਮਰੋੜੀ ਭੂਰ ਛਿੱਟਾ ਨਿਕਲ ਆਵੇ।
ਠੀਕ ਹੈ। ਕਿਸੇ ਵੀ ਪਸ਼ੂ ਦੇ ਬਾਈ ਕਹਿੰਦਾ ਕੋਈ ਗੰਢ ਮਰੋੜੀ ਹੋਵੇ, ਭੂਰ ਛਿੱਟਾ ਹੋਵੇ, ਉਹਦੀ ਘਰ ਤਿੱਕਰ ਦੀ ਗਾਰੰਟੀ ਆ। ਤਿੰਨੇ ਸੂਈਆਂ ਸਵਾਈਆਂ, ਭਾਵੇਂ 2 ਟਾਈਮ ਚੋ ਕੇ ਲੈ ਜਾਓ, ਭਾਵੇਂ 4 ਟਾਈਮ ਚੋ ਕੇ ਲੈ ਜਾਓ, ਮੁੱਲ ਜਾਇਜ਼ ਹੀ, ਮਾਨ ਤਾਨ ਹੋ ਜੂ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।